ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਧਰਮਗੜ੍ਹ, ਡਿਸਟ੍ਰਿਕਟ ਸੰਗਰੂਰ। ਮੈਂ ਆਰਮੀ 'ਚ ਸੇਵਾ ਕਰਦਾ ਅਤੇ ਇਹ ਮੇਰੇ ਵਾਈਫ ਨੇ ਮਨਜੀਤ ਕੌਰ, ਠੀਕ ਹੈ। ਸਾਡੇ ਦਸ ਸਾਲਾਂ ਹੋ ਗਏ ਵਿਆਹ ਨੂੰ, ਪਰ ਅੱਜ ਤੱਕ ਕੋਈ ਬੱਚਾ ਨਹੀਂ ਸੀਗਾ ਅਤੇ ਸਾਨੂੰ ਕਿਸੇ ਨੇ ਬੰਦੇ ਨੇ ਦੱਸ ਪਾਈ ਕਿ ਮੁ- ਸ੍ਰੀ ਮੁਕਤਸਰ ਸਾਹਿਬ ਲੁਧਿਆਣਾ ਚਾਈਲਡ ਆਈ ਵੀ ਐਫ ਹਸਪੀਟਲ ਆ ਅਤੇ ਡਾਕਟਰ ਸ਼ੋਭਾ ਗਰਗ, ਅਤੇ ਉਹਨਾਂ ਕੋਲ ਜਾਓ, ਆਪਣਾ ਤੁਸੀਂ ਟਰੀਟਮੈਂਟ ਕਰਾਓ। ਅਤੇ ਉਹਨਾਂ ਦੇ ਦੱਸਣ 'ਤੇ ਅਸੀਂ ਡਾਕਟਰ ਸ਼ੋਭਾ ਗਰਗ ਦੇ ਕੋਲ ਆਏ ਅਤੇ ਉਹਨਾਂ ਨੇ ਸਾਨੂੰ ਮੈਡੀਸਿਨ ਚਾਲੂ ਕਰੀ ਅਤੇ ਜਿਸ ਦੇ ਕਾਰਨ ਅਤੇ ਸਾਡਾ ਟਰੀਟਮੈਂਟ ਸਕਸੈਸਫੁਲ ਹੋਇਆ ਅਤੇ ਸਾਡੇ ਦਸ ਸਾਲ ਦੇ ਬਾਅਦ ਬੇਬੀ ਹੋਇਆ। ਅਸੀਂ ਬਹੁਤ ਖੁਸ਼ ਹਾਂਗੇ। ਅਤੇ ਜੋ ਵੀ ਕੋਈ ਹੋਰ ਵੀਰ ਭਰਾ ਇੱਥੇ ਇੰਨਾ ਚਿਰ ਵਿਆਹ ਨੂੰ ਹੋ ਗਿਆ ਔਲਾਦ ਲਈ, ਅਤੇ ਇੱਕ ਵਾਰ ਮੁਕਤਸਰ ਸਾਹਿਬ ਅ, ਲੁਧਿਆਣਾ ਚਾਈਲਡ ਹਸਪੀਟਲ ਆ ਕੇ ਜ਼ਰੂਰ ਮਿਲੋ ਅਤੇ ਸਾਡੇ ਵਾਂਗੂ ਅਤੇ ਆਪਣੀ ਵੀ ਝੋਲੀਆਂ ਇੱਥੋਂ ਭਰ ਕੇ ਲੈ ਕੇ ਜਾਓ। ਅਤੇ ਬਾਕੀ ਇੱਥੇ ਦਾ ਜੋ ਵੀ ਸਟਾਫ ਆ, ਬਹੁਤ ਹੀ ਵਧੀਆ, ਹੱਦ ਤੋਂ ਵੀ ਜ਼ਿਆਦਾ ਵਧੀਆ ਗਾ, ਹਰੇਕ ਨਾਲ ਕੰਪਰੋਮਾਈਜ਼ ਕਰਦੇ ਆ। ਅਤੇ ਇਸ ਕਰਕੇ ਅਸੀਂ ਦੁਬਾਰਾ ਫਿਰ ਕਹਾਂਗੇ ਕਿ ਇੱਕ ਵਾਰ ਇੱਥੇ ਜ਼ਰੂਰ ਮੌਕਾ ਦਿਓ। ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਡਾਕਟਰ ਸ਼ੋਭਾ ਗਰਗ ਅਤੇ ਉਹਨਾਂ ਦੇ ਹਸਬੈਂਡ ਡਾਕਟਰ ਗਗਨਦੀਪ ਗਰਗ, ਜੋ ਕਿ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਨੇ, ਤੇ ਉਹਨਾਂ ਦੇ ਕੋਲੇ ਆ ਕੇ ਆਪਣਾ ਟਰੀਟਮੈਂਟ ਕਰਾਓ ਤੇ ਸਾਡੇ ਵਾਂਗੂ ਝੋਲੀਆਂ ਭਰ ਕੇ ਲੈ ਜਾਓ। ਧੰਨਵਾਦ।